ਆ ਜਾਓ ਉਸਤਾਦ ਜੀ। ਸਾਡੇ ਲਵਲੀ ਨਿਰਮਾਣ ਕਹਿੰਦਾ ਕਿਹਦਾ ਲੌਕਟ ਸੁਨਹਿਰੀ ਗੱਲ ਪਾਈ ਫਿਰਦੀ। ਅਸੀਂ ਭਾਈ ਬਹੁਤ ਸੁਣਿਆ ਜੀ ਸਾਰਾ ਗੱਲਬਾਤ ਤੇ ਬਾਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਹੋਣਾ, ਤੁਸੀਂ ਇੰਨਾ ਪਿਆਰ ਦਿੰਦੇ। ਇੱਕ ਵਾਰੀ ਕੂਕ ਮਾਰ ਲਓ, ਕਿੰਨਾ ਕੁ ਪਿਆਰ ਕਰਦੇ ਹੋ। ਆਏ ਹਾਏ, ਕੀ ਸੁਣਨਾ ਹੁਣ? ਬੰਬ ਆ ਗਿਆ, ਬੰਬ ਆ ਗਿਆ। ਕਹਿੰਦਾ ਚਾਡੋ ਦਾ ਬੁਆਏਫ੍ਰੈਂਡ ਕਿਹਨੇ ਕਿਹਨੇ ਸੁਣਿਆ? ਪਟਵਾਰੀ ਵਾਲੀ ਵੀਡੀਓ। ਕਹਿੰਦੀ ਤੂੰ ਕੀ ਲੱਗਿਆ ਹੋਇਆ? ਕਹਿੰਦੀ ਕਦੇ ਪਟਵਾਰੀ ਕਹਿੰਦੇ ਨਾ ਕਦੇ ਡੀਸੀ। ਮੈਂ ਕਿਹਾ ਯਾਰ ਮੈਂ ਕੁਛ ਮਰਜ਼ੀ ਕਰ, ਤੈਨੂੰ ਕੀ? ਨਾਟ ਗਿਆਰਾਂ, ਨਾਟ ਗਿਆਰਾਂ। ਬਈ ਸਾਰਿਆਂ ਦਾ ਦਿਲੋਂ ਧੰਨਵਾਦ ਹਨਾ। ਨਾਟ ਗਿਆਰਾਂ ਤਾਂ ਇੱਕੋ ਹੀ ਸੀਗਾ ਤੇ ਚਲੋ ਤੁਸੀਂ ਪਿਆਰ ਦਿੱਤਾ ਸਾਰਿਆਂ ਨੇ ਹਨਾ। ਤੇ ਸੀਐਮ ਸਾਹਿਬ ਵਾਲੀ ਵੀਡੀਓ ਕਿਹਨੇ ਕਿਹਨੇ ਦੇਖੀ ਆ? ਚਾਰ ਕੁ ਵਜੇ ਨੂੰ ਕੰਮ ਹੋ ਜੇ। ਕਹਿੰਦਾ ਆਉਂਦੇ ਨੇ ਯਾਰ, ਗੱਲ ਆ ਕੋਈ ਤੀਆਂ ਸਿੰਜਾ ਮੇਲੇ ਦੁਬਾਰੇ ਲੱਗਣ ਲਾ ਦੂੰ। ਬਸ ਸੰਗਰੂਰ ਵਾਲੇ ਮੈਂ ਸੋਡਾ, ਮੈਂ ਸੋਡਾ।
ਹੋ ਜਾ, ਹੋ ਜਾ।
ਤੇ ਬਾਈ ਬਹੁਤ ਵਧੀਆ ਲੱਗਿਆ ਹਨਾ, ਤੁਸੀਂ ਇੰਨਾ ਪਿਆਰ ਦਿੰਦੇ ਹੋ। ਤੇ ਅਸੀਂ ਵੀ ਬਾਈ ਉੱਥੇ ਖੜਦੇ ਹੁੰਦੇ ਸੀ ਹਨਾ ਜਿੱਥੇ ਉਹ ਲੋਹੇ ਦੀ ਗਰਿੱਲ ਆ, ਤੇ ਤੁਸੀਂ ਸਾਰਿਆਂ ਨੇ ਹਨਾ ਜਮਾ ਜ਼ੀਰੋ ਤੋਂ ਖੂਹ ਚੋਂ ਚੱਕ ਕੇ ਏਡੀ ਦੂਰ ਹਨਾ ਵਧੀਆ ਖੜਾਇਆ। ਆਪਣੇ ਯਾਰ ਸੰਗਰੂਰ ਵਾਲੇ ਭਮੱਕੜ ਹੁੰਦੇ ਆ। ਬਸ ਤੀਆਂ ਸਿੰਝਾਂ ਮੇਲੇ ਮੈਂ ਬਾਰ ਬਾਰ ਕਹਿ ਗਈ ਹਨਾ, ਪਹਿਲਾ ਬਟਨ ਆਪਣਾ, ਦੂਜੇ ਕਹਿੰਦੇ ਨਾਲ ਜਾਉਂਦੇ ਨਹੀਂ ਯਾਰ ਗੱਲ ਆ। ਮੈਂ ਕਹਿੰਦਾ ਹੁੰਦਾ ਸੀ ਵੀ ਜਿਹੜੇ ਸੰਗਰੂਰ ਵਾਲੇ ਨੇ ਨਾ ਭਮੱਕੜ ਨੇ ਨਾ, ਬੱਲ ਵਿੱਚ ਵੱਜਦੇ ਫਿਰਦੇ ਨੇ। ਤੇ ਲਓ ਸਾਡੇ ਉਸਤਾਦ ਸਾਹਿਬ, ਲਓ ਜੀ ਬਣਾਓ ਗੱਲ।
ਹਾਂ, ਬਹੁਤ ਮਿਹਰਬਾਨੀ ਬਾਈ ਜੀ, ਬਹੁਤ ਵਧੀਆ ਆਰਟਿਸਟ ਨੇ ਵੀ। ਤੇ ਬਾਕੀ ਤਾੜੀ ਮਾਰੋ ਬਾਈ ਖੁੱਲ ਕੇ। ਬਹੁਤ ਮਿਹਰਬਾਨੀ, thank you. ਤੇ ਹੁਣ ਟੂਰਨਾਮੈਂਟ ਦੇਖਦੇ ਆ ਆਪਾਂ ਤੇ ਬਾਈ ਧੂਤੇ ਦਾ ਵੀ ਧੰਨਵਾਦ ਕਰਦੇ ਆ। ਬਹੁਤ ਮਿਹਰਬਾਨੀ।
ਹੈਲੋ। ਤੇ ਬਾਈ ਆਪਣੇ ਨਾ ਇੱਕ ਜਿਵੇਂ ਭਾਨਾ ਸਿੱਧੂ ਬਾਈ ਦੀ ਹਨਾ ਸਾਰੇ ਜਣੇ ਸਪੋਰਟ ਕਰੋ ਤੇ ਸਿੱਧੂ ਮੂਸੇ ਵਾਲੇ ਬਾਈ ਦਾ ਹਨਾ ਇੰਸਟਾਗ੍ਰਾਮ ਤੇ ਬਾਈ ਲਿਖਿਆ ਕਰੋ ਯਾਰ ਹਨਾ, ਬਾਈ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਭਾਨੇ ਸਿੱਧੂ ਦੀ ਵੀ ਬਾਈ ਖੁੱਲ ਕੇ ਸਪੋਰਟ ਕਰੋ ਹਨਾ। ਅੱਗੇ ਆਓ ਬਾਈ, ਜਿਹੜੇ ਪੰਜਾਬ ਲਈ ਖੜਦੇ ਨੇ ਉਹਨਾਂ ਨੂੰ ਪਿੱਛੇ ਨਹੀਂ ਭੱਜਣਾ ਚਾਹੀਦਾ, ਅੱਗੇ ਜਾਣਾ ਚਾਹੀਦਾ ਹੈਗਾ ਵੀ ਬਾਈ ਖੜੋ, ਜਿਹੜੇ ਪੰਜਾਬ ਦੇ ਹੀਰੇ ਨੇ ਹਨਾ ਉਹਨਾਂ ਦੇ ਨਾਲ ਖੜੋ ਬਾਈ। ਤੇ ਸਾਰੇ ਜਣੇ ਬਾਈ ਇੱਕ ਹਨਾ ਅਰਦਾਸ ਕਰੋ ਵੀ ਵੀਰੇ ਨੂੰ ਇਨਸਾਫ ਮਿਲੇ, ਵੀਰਾ ਆਪਣੇ ਚ ਆਵੇ ਭਾਨਾ ਸਿੱਧੂ। ਤੇ ਭਾਨੇ ਸਿੱਧੂ ਬਾਈ ਜਿੰਦਾਬਾਦ ਹਨਾ, ਤੇ ਬਸ ਛੇਤੀ ਹਨਾ ਆਪਣੇ ਚ ਆਵੇ ਵੀਰਾ। ਸਾਰੇ thank you ਬਾਈ ਤੇ ਆਜੋ।
ਓਕੇ ਜੀ, thank you. ਹੁਣ ਖੇਡਾਂ ਟੂਰਨਾਮੈਂਟ ਦੇਖੀਏ ਤੇ ਫਿਰ ਉਸ ਤੋਂ ਬਾਅਦ ਆਪਾਂ ਦੇਖਾਂਗੇ ਜੋ ਵੀ ਕਰਨਾ ਹੈ।
ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰੀਆ ਜੀ।